ਗਿਆਨੀ ਕੁਲਦੀਪ ਸਿੰਘ ਗੜਕਾਜ ਸਿੰਘ ਜੀ ਜਥੇਦਾਰ ਸ਼੍ਰੀ ਅਕਾਲਤਾ ਸਾਹਿਬ ਆਜੀ ਦਾ ਬਹੁਤ-ਬਹੁਤ ਧੰਨਵਾਦ ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ ਤੁਸੀਂ ਮੈਨੂੰ ਬਿਨਾ ਤਾਲਬ ਕੀਤੇ ਬਿਨਾ ਸੱਦੇ ਬਿਨਾ ਨੋਟਿਸ ਦਿੱਤੇ ਇਹਨਾਂ ਮਾਰਾ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਿ ਤਾ ਮੈਂ ਗਾਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ ਮੈਂ ਬਾਣੇ ਪਾਏ ਨੇ ਰੰਗ ਸਵੰਨੇ ਪਾਏ ਨੇ ਕੋਈ ਮੈਂ ਪਾਪ ਨਹੀਂ ਕੀਤਾ ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਰਟ ਪਾਉਂਦੀਆਂ ਨੇ ਜੇ ਮੈਂ ਚੋਲੇ ਰੰਗ ਬਰੰਗੇ ਪਾਇਤਾ ਕੋਈ ਮੈਂ ਪਾਪ ਨਹੀਂ ਕੀਤਾ ਕੋਈ ਮੈਂ ਧਰਮ ਨੂੰ ਟਾ ਨਹੀਂ ਲਾਈ ਦੂਜੀ ਗੱਲ 나ਹੀਂ ਮੈਂ ਚੋਰੀ ਕੀਤੀ 나ਹੀਂ ਮੈਂ ਡਾਕਾ ਮਾਰਿਆ 나ਹੀਂ ਮੈਂ ਖਾਲਸਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਾਰਾਇਆ 나ਹੀਂ ਮੈਂ ਭਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ ਮੈਂ ਕੀਤਾ ਕੀ ਆ ਮੈਸਰਪੁਰ ਆਮ ਮੰਦਰ ਜਾ ਕੇ ਉਥੇ ਲੰਗਰ ਲਗਾਇਆ ਉਥੇ ਸਿੱਖੀ ਦੀ ਗੱਲ ਕੀਤੀ ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦ੍ਰਕਸ਼ ਦੀਆਂ ਮਾਲਾ ਪਾਈਆਂ ਉਹ ਰੁਦ੍ਰਕਸ਼ ਦੀਆਂ ਮਾਲਾ ਤਾਂ ਮੈਂ ਸਿੰਘ ਸਾਭਾ ਨੂੰ ਨਿਹੰਗ ਸਿੰਘਾਂ ਨੂੰ ਜਥੇਦਾਰਾਂ ਨੂੰ ਸਾਰਿਆਂ ਨੂੰ ਪੁਆਈਆਂ ਤੀਸਰਾ ਮੇਰਾ ਗੁਨਾਹ ਕੀ ਆ ਮੈਂ ਤਿਲਕ ਲਾਣਾ ਲਾਣਾ ਹਮੇਸ਼ਾ ਲਗਾਉਂਦਾ ਰਹੂੰਗਾ ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੋਸ਼ ਕਰਿਆ ਕਿਦੇ ਦਵਾ ਥਲੇ ਕਰਿਆ ਪੂਰੀ ਦੁਨੀਆ ਜਾਣਦੀ ਆ ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸ ਸੀ ਬੀ ਸੀ ਸਮਾਦੀ। ਕੀ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦੋ। ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦੋ। ਜਿਹੜੇ ਕਾਰਪੈਂਟਰ ਨੇ, ਬੈਲਡਰ ਨੇ, ਰਾਜ ਮਿਸਤਰੀ ਨੇ, ਮਜ਼ਦੂਰ ਨੇ, ਇਲੈਕਟ੍ਰੀਸ਼ੀਅਨ ਨੇ ਜਿਹੜੇ ਬਕਵਾਕ ਸਾਡੇ ਸਮਾਜ ਦੇ ਐਸੀਬੀਸੀ ਸਿੱਖ ਨੇ ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ ਜੇ ਫੇਰ ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ ਕਿਉਂ ਇਹਨਾਂ ਵਿਤਕਰਿਆਂ ਕਰਕੇ ਮਾਜੇ ਦੇ ਵਿੱਚ 90% ਜਿਹੜੇ ਐਸੀਬੀਸੀ ਸਮਾਜ ਹੈ ਉਹ ਸਾਡਾ ਧਰਮ ਛੱਡ ਚੁੱਕਿਆ ਉਹ 크ਰਿਸਚਨ ਹੋ ਚੁੱਕਿਆ ਜੇ ਮੈਂ ਮਹਿਰੂਪੀ ਆ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ ਤੁਹਾਨੂੰ ਦੱਸਣਾ ਪਊਗਾ ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਇਹ ਰੋਧ ਰਕਸ਼ ਦੀਆਂ ਮਾਲਾ ਕਰਕੇ ਕਿਹਾ ਦੂਸਰਾ ਤੁਸੀਂ ਕਿਸੇ ਵੀ ਮਾਜੇ ਦੇ ਵਿੱਚ ਐਸੀ ਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ ਉਹ ਵੀ ਵੰਡੇ ਜਾ ਸਕਦੇ ਨੇ ਲੇਕਿਨ ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ ਲੇਕਿਨ ਯਾਨੀ ਹਰਪ੍ਰੀਤ ਸਿੰਘ ਬਾਰੇ ਕਿੰਨਾ ਕੂੜ ਪਚਾਰ ਹੋਇਆ ਤੁਹਾਡੇ ਇੱਕ ਸ਼ਬਦ ਨਿਕਲੇ ਉਹ ਆਪਣੀਆਂ ਇੱਥੇ ਤੱਕ ਕੈਦ ਦਿੱਤਾ ਗਿਆ ਕਿ ਵਿਦੇਸ਼ੀ ਯਾਤਰਾ ਦੇ ਵਿੱਚ ਨਾਲ ਲੜਚੀ ਨਾਲ ਲੈ ਕੇ ਜਾਂਦਾ ਰਿਹਾ ਤੁਹਾਡੇ ਕੋ ਪ੍ਰੂਫ ਦੇ ਦਿੱਤੇ ਤੁਹਾਡੇ ਫਿਰ ਇੱਕ ਸ਼ਬਦ ਨਿਕਲੇਆ ਵੱਖ-ਵੱਖ ਕਿੰਨੇ ਸਾਡੇ ਇੱਥੇ ਲੋਕ ਜਿਹੜੇ ਅੱਜ ਕਬਰਾਂ ਤੇ ਬੈਠ ਗਏ ਜਿਹੜੇ ਆਪਣੇ ਧਰਮ ਤੇ ਮੁਸਲਮਾਨ ਬਣ ਕੇ ਪੈਰਾ ਚ ਘੁੰਗਰੂ ਪਾਤੇ ਫੇ ਤੁਸੀਂ ਉਹਨਾਂ ਨੂੰ ਸਰੋਪੇ ਦੇ ਰਹੇ ਹੋ ਪਰਚੀਆਂ ਉਹਨਾਂ ਨੂੰ ਗਲ ਨਾਲ ਲਾ ਰਹੇ ਹੋ ਤੁਹਾਡੇ ਇੱਕ ਸ਼ਬਦ ਨਿਕਲੇ ਆ ਕਿੰਨੀ ਵਾਰ ਮੈਂ કહਾਂ ਕਿਨੇ ਐਸੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਅੱਜ ਧਰ ਪਰਵਤਨ ਦਾ ਹੋ ਗਿਆ ਉਹਨਾਂ ਨੂੰ ਅੱਜ ਗਲ ਨਾਲ ਲਿਆ ਕੇ ਸਿੰਮਤ ਨਹੀਂ ਦੇ ਦੇਣੀ ਸੀ ਨਹੀਂ ਗਿਆ ਡੇਰਾਵਾਦ ਦੇ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਅੱਜ ਸਮਾਜ ਦੇ ਵਿੱਚ ਅੱਜ ਤੋੜ ਦਿੱਤਾ ਧਰਮ ਨਾਲ ਜੋੜਨ ਦੀ ਗੱਲ ਕਰਨੀ ਸੀ ਕਿ ਤੋੜਨ ਦੀ ਗੱਲ ਕਰਨੀ ਸੀ ਹਰਜੀਤ ਸਿੰਘ ਨੇ ਕਿਸੇ ਦਾ ਪੁੱਤ ਨਹੀਂ ਮਨਾਇਆ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ 'ਤੇ ਅਟੈਕ ਨਹੀਂ ਕਰਾਇਆ ਹਰਜੀਤ ਸਿੰਘ ਨੇ ਕਿਤੇ ਦੰਗੇ ਨਹੀਂ ਕਰਾਏ ਹਰਜੀਤ ਸਿੰਘ ਨੇ ਕੋਈ ਚੋਰੀ ਨਹੀਂ ਕੀਤੀ ਕੋਈ ਡਾਕਾ ਨਹੀਂ ਮਾਰਿਆ ਕਿਸੇ ਗੋਲਕ ਨਹੀਂ ਲਈ ਮੈਂ ਕਿਸੇ ਗੋਲਕ ਤੋਂ ਤਨਖਾਹ ਨਹੀਂ ਲਈ ਲੇਕਿਨ ਤੁਸੀਂ ਕਿਸੇ ਪਾਤ ਹੀ ਕੁੱਲ ਜਮਾਤ ਨੂੰ ਖੁਸ਼ ਕੀਤਾ ਔਰ ਮੈਨੂੰ ਪਤਾ ਹੈ ਤੁਸੀਂ ਸਮਝਦਾਰ ਹੋ ਉਸੀ ਰਾਜਨੀਤਿਕ ਫੈਸਲੇ ਬਾਰੇ ਢੰਗ ਨਾਲ ਤੇ ਟੇਢੇ ਢੰਗ ਨਾਲ ਨੰਦੇ ਹਾਂ ਮੈਨੂੰ ਕੋਈ ਚਿੰਤਾ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਨਜ਼ਰ ਦੇ ਵਿੱਚ ਮੈਂ ਬਿਲਕੁਲ ਸਾਫ਼ ਸੁਥਰਾ ਹਾਂ ਮੈਂ ਉਹ ਸਿੱਖਾਂ ਜਿਨੇ ਰਾਸ਼ਟਰੀ ਸੰਤ ਦਾ ਖਿਤਾਬ ਲਿਆ ਮੈਂ ਉਹ ਸਿੱਖਾਂ ਜਿਨੇ ਸਿੱਖ ਤੇ ਸਨਾਤਨ ਨੂੰ ਜੋੜਨ ਦੀ ਗੱਲ ਕਰੀ ਆ ਮੈਂ ਉਹ ਸਿੱਖਾਂ ਜਿਹੜਾ ਪੰਜ ਕਕਾਰਾਂ ਦਾ ਧਾਰਨੀ ਆ ਮੈਂ ਉਹ ਸਿੱਖਾਂ ਜਿਨੇ ਪੂਰੇ ਭਾਰਤ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ ਲੇਕਿਨ ਮੈਂ ਤੁਹਾਨੂੰ ਮਸ਼ਕਰੇ ਨਹੀਂ ਲਾਏ ਤੁਹਾਡੇ ਪੈਰੀ ਹੱਥ ਨਹੀਂ ਲਾਏ ਮੈਂ ਤੁਹਾਡੇ ਕੋਲ ਝੁਕਿਆ ਨਹੀਂ ਤੁਹਾਤੇ ਮੰਗਿਆ ਨਹੀਂ ਤਾਂ ਤੁਹਾਨੂੰ ਤਕਲੀਫ ਹੋਈ ਹੈ ਤੁਹਾਨੂੰ ਇੱਕ ਗੱਲ ਦੀ ਹੋਰ ਤਕਲੀਫ ਹੋਈ ਹੋਗੀ ਕਾਰਨ ਕੀ ਹੈ ਪਿਛਲੇ ਦਿਨੀ ਮੈਂ ਬੱਲਾ ਗਿਆ ਸੀ ਸੰਤ ਮਹਾਰਾਜ ਨਰੈਣ ਦਾਸ ਮਹਾਰਾਜ ਜੀ ਕੋਲ ਤੁਹਾਨੂੰ ਭਗਤ ਰਵਿਦਾਸ ਦੇ ਉਸ ਸਮਾਧੀ ਤਕਲੀਫ ਹੋਈ ਹੋਗੀ ਤੁਹਾਨੂੰ ਡੇਰਾ ਮੁਖੀ ਦੇ ਜਾਣ ਦੀ ਹੋਈ ਹੋਗੀ ਤਾਨੂੰ ਵਕ ਵਕ ਸੰਪਰਦਾ ਵਿੱਚ ਮੇਰੇ ਵਿਚਨ ਦੀ ਤਕਰੀਬ ਹੋਈ ਹੋਗੀ ਮੈਂ ਜੋੜੂਗਾ ਤੋੜੂਗਾ ਨਹੀਂ ਲੇਕਿਨ ਤੁਸੀਂ ਮੈਨੂੰ ਇੱਕ 파ਰਤੀ ਕੁੱਲ ਜਮਾਤ ਨੂੰ ਖੁਸ਼ ਕਰਨ ਵਾਸਤੇ ਇਹ ਸਿਆਸਤੀ ਜੋ ਬਿਆਨ ਦਿੱਤਾ ਕਿੰਨੇ ਲੋਕ ਨੇ ਪੰਜਾਬ ਦੇ ਧੀਆਂ ਨੂੰ ਨਚਾਉਂਦੇ ਨੇ ਕਿੰਨੇ ਲੋਕ ਨੇ ਜਿਹੜੇ ਅੱਜ ਕਬਰਾਂ ਤੇ ਜਾਂਦੇ ਨੇ ਕਿੰਨੇ ਲੋਕ ਨੇ ਜਿਹੜੇ ਅੱਜ ਚਰਚ ਬਣਾ ਬੈਠ ਕੇ ਨੇ ਮੈਂ ਕਿਸੇ ਧਰਮ ਦੀ ਨਹੀਂ ਗੱਲ ਕਰਦਾ ਆਪਣੇ ਸਮਾਜ ਦੀ ਗੱਲ ਕਰਦਾ ਹਾਂ ਲੇਕਿਨ ਤੁਹਾਨੂੰ ਜੇ ਇਹਨਾਂ ਗੱਲਾਂ ਦੀ ਤਕਲੀਫ ਹੈ ਤੁਸੀਂ ਜੇ ਕਿਸੇ ਨੂੰ ਆਪਣੇ ਖੁਸ਼ ਕਰਨਾ ਹੈ ਤੁਸੀਂ ਕਿਸੇ ਸਮਾਜ ਨੂੰ ਖੁਸ਼ ਕਰਨਾ ਹੈ ਤੁਹਾਨੂੰ ਮੁਬਾਰਕ ਹੈ ਲੇਕਿਨ ਸੱਚ ਦੀ ਆਵਾਜ਼ ਨੂੰ ਮੈਂ بلند ਕਰੂੰਗਾ ਮੈਨੂੰ ਤੁਸੀਂ ਕਿੱਡੇ ਵੱਡੇ ਫੈਸਲੇ ਲੈ ਲਓ ਮੈਨੂੰ ਕੋਈ ਪਰਵਾਹ ਨਹੀਂ ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਬੱਚਾ ਹਾਂ ਮੈਂ ਕਿਸੇ ਤਨਖਾਈਏ ਕਿਸੇ ਪਾਰਟੀ ਕੋਲ ਇੰਪਲਾਈ ਦਾ ਬੱਚਾ ਨਹੀਂ ਹਾਂ ਤੁਸੀਂ ਗਵਰਨਮੈਂਟ EMPLOYEES ਕਿਹਦੇ EMPLOYEES IGPC ਦੇ ਮਿੰਟ ਵਿੱਚ ਬਦਲੇ ਜਾਂਦੇ ਨੇ ਮਿੰਟ ਵਿੱਚ ਲਾਏ ਜਾਂਦੇ ਨੇ ਪੂਰੀ ਕੌਮ ਪਿੱਛੇ 4 ਮਹੀਨੇ ਨਹੀਂ 2 ਸਾਲ ਬਰਾਨ ਹੋਈ ਆ ਮੈਂ ਇਹੀ ਕਹਾਂਗਾ ਅਜਿਹੇ ਫੈਸਲੇ ਤੁਹਾਡੇ ਇਹਨਾਂ ACB C ਸਮਾਜ ਨੂੰ ਨੀਚਾ ਦਿਖਾਉਣ ਦੱਬਣ ਵਾਸਤੇ ਲੈ ਗਏ ਨੇ ਤੁਸੀਂ ਉਹ ਤੱਕਾ ਕੀਤਾ ਮੇਰੇ ਨਾਲ ਮੈਂ ਕਹਾਂਗਾ ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਸਮਾਂ ਦੇ ਰਿਹਾ ਤੁਸੀਂ ਤੇ ਡਰ ਕੇ ਫੈਸਲੇ ਲੋ ਤੁਸੀਂ ਗਰੀਬਾਂ ਦੀ ਬਾਹ ਫਾਇਆ ਫੜਨੀ ਸੀ ਤੁਸੀਂ ਗਰੀਬਾਂ ਦੀ ਆਵਾਜ਼ ਚੱਕਣ ਦੀ ਬੰਦ ਕਰ ਰਹੇ ਹੋ ਮਾਫ ਕਰਨਾ ਇਸ ਗੱਦੀ ਤੇ ਬੈਠ ਕੇ ਅਜਿਹੇ ਸ਼ਬਦ ਤੁਹਾਡੇ ਨਹੀਂ ਪਸੰਦ ਤੁਸੀਂ ਕਹ ਤਾ ਤੁਸੀਂ ਮੰਦਰਾਂ ਚ ਨਹੀਂ ਜਾਓਗੇ ਕਿਆ ਤੁਸੀਂ ਤੁਸੀਂ ਪੰਡਤਾਂ ਦੀ ਗੋਲਕ ਨਹੀਂ ਲੈ ਰਹੇ ਅੱਜ ਗੋਲਕ ਦੇ ਵਿੱਚ ਜਿੰਨੇ ਸਨਾਤਨੀ Hindu ਪੈਸੇ ਪਾਉਂਦੇ ਨੇ ਉਹਨੇ ਸਿੱਖ ਨਹੀਂ ਪਾਉਂਦੇ ਕਿਆ ਉਹਨਾਂ ਤੇ ਤੁਹਾਨੂੰ ਕੋਈ ਤਕਰੀਬ ਨਹੀਂ ਸ਼ਰਾਬੀਆਂ ਦੇ ਪੈਂਦੇ ਨੇ ਚੋਰਾਂ ਦੇ ਪੈਂਦੇ ਨੇ ਡਾਕੂਆਂ ਦੇ ਪੈਂਦੇ ਨੇ ਕਲਾਕਾਰਾਂ ਦੇ ਪੈਂਦੇ ਨੇ ਉਹ ਅਸੀਂ ਤਾਂ ਦਸਾਂ ਨਾਉਂਦੀ ਕਿਰਤ ਕਰਕੇ ਸੇਵਾ ਕਰਦੇ ਰਹੇ ਆ ਕਿਤੇ ਚਮਕੌਰ ਸਭ ਜਾ ਕੇ ਪੁੱਛ ਕੇ ਦੇਖਿਓ ਮੈਨੂੰ ਬੜਾ ਦੁੱਖ ਹੋਇਆ ਕਿ ਤੁਸੀਂ ਉਸ ਪੋਸਟ ਨੂੰ ਉਸ ਸਤਕਾਰਯੋਗ ਗੱਦੀ ਨੂੰ ਅੱਜ ਫੇਰ ਢਾਲ ਲਈ ਹੈ ਮਾਫਕਾਨਾ ਸਿੰਘ ਸਾਹਿਬ ਤੁਸੀਂ ਇੱਕ ਜਮਾਤ ਨੂੰ ਖੁਸ਼ ਕਰਿਆ ਤੁਸੀਂ ਮੈਨਾਂ ਧੱਕਾ ਕੀਤਾ ਮੈਨੂੰ ਇੱਕ ਨੋਟਿਸ ਨਹੀਂ ਕਰਿਆ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਮਜਲੂਮਾਂ ਦੀ ਹਿੰਦੁਸਤਾਨ ਦੀ ਰਾਸ਼ਟਰ ਦੀ ਖਾਲਿਸਤਾਨ ਦੇ ਅੰਗੇਸ਼ਟ ਇੱਕ ਹੋਰ ਕਹਿਣਾ ਫੈਸਲਾ ਲੈਣਾ ਪੰਨੂ ਦੇ ਅੰਗੇਸ਼ਟ ਲੋ ਉਹਨਾਂ ਲੋਕਾਂ ਦੇ ਅੰਗੇਸ਼ਟ ਲੋ ਜਿਹੜੇ ਤਿਰੰਗੇ ਦਾ ਨੁਕਸਾਨ ਕਰਦੇ ਨੇ ਉਹਨਾਂ ਦਾ ਲੋ ਜਿਹੜੇ ਤਿਰੰਗੇ ਨੂੰ ਪਾੜਦੇ ਨੇ ਉਹਨਾਂ ਦੇ ਬਰਖਲਾਪ ਜਾਓ ਜਿਹੜੇ ਨਸ਼ੇ ਦੇ ਤਸਕਰ ਨੇ ਮੇਰੇ ਖਿਲਾਫ ਤੈਨੂੰ ਬੋਲਣ ਦੀ ਇਹ ਲੋੜ ਪੈਗੀ ਕਿ ਇੱਕ ਸਿੰਘ ਸਾਹਿਬ ਨੂੰ ਹਰਜੀਤ ਸਿੰਘ ਦੀ ਛੋਟੇ ਜੇ ਨਿਮਾਣੇ ਬੰਦੇ ਦੀ ਗੱਲਾਂ ਕਿਤੇ ਨਾ ਕਿਤੇ ਤੁਹਾਨੂੰ ਡਰ ਬੈਠ ਗਿਆ ਕਿਉਂਕਿ ਇਹ ਵਿਅਕਤੀ ਇਹ ਹਰਜੀਤ ਸਿੰਘ ਇੱਕ ਦਿਨ ਕੌਮ ਦੀ ਨੁਮਾਇੰਦਗੀ ਉਸ دبਲੇ ਕੁਚਲੇ ਲੋਕਾਂ ਦੀ ਨੁਮਾਇੰਦਗੀ ਕਰੂੰਗਾ ਇਹ ਤੁਸੀਂ ਅੱਜ ਮੈਨੂੰ ਵੱਡਾ ਕੀਤਾ ਮੈਨੂੰ ਛੋਟਾ ਨਹੀਂ ਕੀਤਾ